ਜੀ, ਉਹਦਾ ਮਕਸਦ ਆ, ਜਿਵੇਂ ਕਿ ਸਾਰਿਆਂ ਨੂੰ ਪਤਾ ਵਾ ਕਿ ਇੱਕ ਮਹਾਂਪਰਵ ਆ ਰਿਹਾ ਵਾ, ਜੋ ਇਲੈਕਸ਼ਨ ਚੱਲ ਰਹੇ ਆ, ਜਿਹਦੇ ਨਾਲ ਸਾਡਾ ਅਤੇ ਸਾਡੇ ਬੱਚਿਆਂ ਦਾ ਫਿਊਚਰ ਡਿਸਾਈਡ ਹੋਣਾ ਵਾ। ਅਤੇ ਲੋਕ ਕੀ ਸੋਚਦੇ ਆ ਕਿ ਇਲੈਕਸ਼ਨ ਵਾਲੇ ਦਿਨ ਲੋਕ ਛੁੱਟੀ ਸੋਚ ਲੈਂਦੇ ਆ, ਖਾਸ ਕਰਕੇ ਨਵੇਂ ਬੱਚੇ ਜਿਨ੍ਹਾਂ ਨੂੰ ਮਹੱਤਵ ਨਹੀਂ ਪਤਾ ਹੈਗਾ ਇਸ ਚੀਜ਼ ਦਾ ਕਿ ਇਲੈਕਸ਼ਨ ਬੜਾ ਮਹੱਤਵ ਆ ਅਤੇ ਉਸ ਨੂੰ ਛੁੱਟੀ ਨਹੀਂ ਮਨਾਉਣਾ ਚਾਹੀਦਾ, ਆਪਾਂ ਨੂੰ ਆਪਣੀ ਵੋਟ ਦਾ ਅਧਿਕਾਰ ਕਰਨਾ ਚਾਹੀਦਾ। ਇਸੇ ਸੋਚ ਦੇ ਨਾਲ ਸਾਡੀ ਨਯਨ ਗਲੋਬਲ ਫਾਊਂਡੇਸ਼ਨ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਵੀ ਨਵੇਂ ਬੱਚੇ, ਜਿਹੜਾ ਫਸਟ ਟਾਈਮ ਵੋਟਰ ਹੋਏਗਾ, ਉਹ ਜੇ ਵੋਟ ਪਾ ਕੇ ਆਏਗਾ ਤਾਂ ਸਾਨੂੰ ਆ ਕੇ ਆਪਣਾ ਵੋਟ ਦਿਖਾਏਗਾ ਤਾਂ ਉਹਨੂੰ ਸਾਡੇ ਵੱਲੋਂ ਫ੍ਰੀ ਗਿਫਟ ਦਿੱਤੇ ਜਾਣਗੇ। ਅਤੇ ਤਰ੍ਹਾਂ ਤਰ੍ਹਾਂ ਦੇ ਗਿਫਟ ਆ ਸਾਡੇ ਕੋਲ। ਆਦਰਸ਼ ਸ਼ਰਮਾ ਜੀ ਵੱਲੋਂ ਆਪਣਾ ਫੋਟੋ ਸ਼ੂਟ ਆ, IBT ਵੱਲੋਂ ਮੌਕ ਟੈਸਟ ਆ, ਬ੍ਰਾਈਡਲ ਵਿਲਾ ਵੱਲੋਂ head wash and dryer and hair cut, English Word ਵੱਲੋਂ English speaking course 1 month, Bhagwati Handa ਵੱਲੋਂ ਫ੍ਰੀ ਸਰਵਿਸ ਅਤੇ RK ਵੱਲੋਂ 1 ਮੰਥ ਗ੍ਰਾਫਿਕ ਡਿਜ਼ਾਈਨਿੰਗ ਕੋਰਸ ਦਿੱਤਾ ਜਾਏਗਾ। ਸਰ, ਇਹੀ ਤੁਹਾਡੇ ਥਰੂ, ਮੀਡੀਆ ਦੇ ਥਰੂ ਹੀ ਇੱਕ ਨੰਬਰ ਜਾਰੀ ਕਰਾਂਗੇ, ਥੱਲੇ ਨੰਬਰ ਸਾਡਾ ਲਿਖਿਆ ਦਾ ਵਾ, ਕੋਈ ਵੀ ਸਾਨੂੰ ਫੋਨ ਕਰਕੇ ਆਪਣਾ ਦਿਖਾ ਸਕਦਾ ਵਾ। ਅਸੀਂ ਵੈਸੇ ਜਿੱਥੇ ਮਤਦਾਨ ਹੋਏਗਾ ਉੱਥੇ ਵੀ ਜਾਵਾਂਗੇ, ਉੱਥੇ ਵੀ ਜਿਹੜਾ ਬੱਚਾ ਕੋਈ ਵੋਟ ਪਾ ਕੇ ਆਏਗਾ, ਸਾਨੂੰ ਪਤਾ ਲੱਗੇਗਾ, ਅਸੀਂ ਉਹਨੂੰ ਉੱਥੇ ਵੀ ਗਿਫਟ ਦੇਵਾਂਗੇ। ਅਤੇ ਜੇ ਕੋਈ ਬੱਚਾ ਉੱਥੇ ਰਹਿ ਜਾਂਦਾ, ਸਾਨੂੰ ਕਾਲ ਕਰ ਸਕਦਾ ਵਾ ਅਤੇ ਕਾਲ 'ਤੇ ਵੀ ਉਹ ਆ ਕੇ ਸਾਡੇ ਕੋਲ ਕੂਪਨ ਲਿਜਾ ਸਕਦਾ ਵਾ।
ਨੰਬਰ ਬੋਲ ਦਿਓ ਤੁਸੀਂ, ਕਿਹੜਾ ਨੰਬਰ?
ਨੰਬਰ ਆ ਜੀ 96464632 ਆਪਣਾ 65।
ਸਰ, ਕਈ ਲੋਕ ਵੋਟ ਪਾਉਣ ਨਹੀਂ ਜਾਂਦੇ, ਕੀ ਕਹਿਣਾ ਚਾਹੋਗੇ?
ਵੋਟ ਪਾਉਣਾ ਜਰਾ ਬੜਾ ਜ਼ਰੂਰੀ ਹੈ ਜੀ। ਅਸੀਂ ਸਰਕਾਰਾਂ ਨੂੰ ਰੋਂਦੇ ਰਹਿੰਦੇ ਹਾਂ, ਸਰਕਾਰ ਇਸ ਤਰ੍ਹਾਂ ਵਾ, ਸਰਕਾਰ ਉਸ ਤਰ੍ਹਾਂ ਵਾ, ਸਾਡੇ ਵਾਸਤੇ ਸੋਚਦੀ ਨਹੀਂ। ਪਰ ਜਦੋਂ ਟਾਈਮ ਹੁੰਦਾ ਵਾ ਤੁਸੀਂ ਉਸ ਅੱਛੀ ਸਰਕਾਰ ਚੁਣਨ ਦਾ, ਉਸ ਵੇਲੇ ਤੁਸੀਂ ਘਰ ਸੋ ਜਾਂਦੇ ਹੋ ਜਾਂ ਘੁੰਮਣ ਫਿਰਨ ਚੱਲ ਜਾਂਦੇ ਹੋ। ਉਹਦੇ ਵਿੱਚ ਸਰਕਾਰ ਦੀ ਕੋਈ ਗਲਤੀ ਨਹੀਂ, ਗਲਤੀ ਸਾਡੀ ਆਪਣੀ ਆ।
ਤੁਸੀਂ ਸਾਡੇ ਵੱਲੋਂ ਆਪਣੇ ਜਿਹੜੇ ਵੋਟਰਸ, ਜਿਹੜੇ ਦਰਸ਼ਕ ਆ, ਉਹਨਾਂ ਤੱਕ ਪਹੁੰਚ ਕਰ ਰਹੇ ਹੋ, ਲੇਕਿਨ ਇਸ ਤੋਂ ਇਲਾਵਾ ਵੀ ਕੀ ਤੁਹਾਡੇ ਵੱਲੋਂ ਕੋਈ ਹੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਤੱਕ ਪਹੁੰਚਣ ਲਈ?
ਸਰ, ਇਹੀ ਸੋਸ਼ਲ ਮੀਡੀਆ 'ਤੇ ਵੀ ਪਾ ਦਾਂਗੇ ਕਿ ਜਿੱਥੋਂ ਤੱਕ ਬੱਚਿਆਂ ਨੂੰ ਪਤਾ ਲੱਗ ਸਕੇ। ਕੋਈ ਵੀ ਬੱਚਾ ਤੁਹਾਡੇ ਥਰੂ ਵੀ ਆ ਸਕਦਾ ਵਾ ਜਾਂ ਅਸੀਂ ਵੀ ਸੋਸ਼ਲ ਮੀਡੀਆ 'ਤੇ ਪਾਵਾਂਗੇ ਕਿ ਉਹ ਸਾਨੂੰ ਕਾਲ ਕਰਕੇ ਸਾਡੇ ਕੋਲ ਇਹ ਜਿਹੜੇ ਕੂਪਨ ਉਹ ਲਿਜਾ ਸਕਦਾ ਵਾ।
ਬਹੁਤ ਹੀ ਸ਼ਲਾਘਾਯੋਗ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ, ਲੇਕਿਨ ਉੱਥੇ ਹੀ ਜਾਗਰੂਕ ਕਰਨ ਵਾਸਤੇ ਲੋਕਾਂ ਨੂੰ ਆਪਣੇ ਵੋਟ ਪ੍ਰਤੀ ਮੈਂ ਚਾਹਾਂਗਾ ਤੁਸੀਂ ਇੱਕ ਸੰਦੇਸ਼ ਆਪਣਾ ਦਿਓ।
ਦੇਖੋ ਜੀ, ਸਾਡੀ NGO ਸਮੇਂ ਸਮੇਂ 'ਤੇ ਕੋਈ ਨਾ ਕੋਈ ਵਧੀਆ ਉਪਰਾਲਾ ਕਰਦਾ ਰਹਿੰਦਾ। ਹੁਣ ਵੋਟ ਦਾ ਉਪਰਾਲਾ ਦੇਖੋ, 5 ਸਾਲ ਬਾਅਦ ਆਉਣੀ ਸਰਕਾਰ ਦਾ ਮੌਕਾ ਆਉਣਾ ਵਾ ਅਤੇ ਮੈਨੂੰ ਉਮੀਦ ਆ ਕਿ ਇਸ ਵਾਰ ਲੋਕ ਬੜੇ ਪੜ੍ਹੇ ਲਿਖੇ ਆ ਅਤੇ ਸੋਚ ਸਮਝ ਕੇ ਆਪਣੀ ਵੋਟ ਦਾ ਅਧਿਕਾਰ ਕਰਨਗੇ ਅਤੇ ਵੋਟ ਪਾਉਣਾ ਬੜਾ ਜ਼ਰੂਰੀ ਆ, ਸਰਕਾਰ ਬਣਾਉਣੀ ਬੜੀ ਜ਼ਰੂਰੀ ਆ। ਤੁਸੀਂ ਆਪਣੀ ਮਨਪਸੰਦ ਦਾ ਜਿਹੜਾ ਵੀ ਉਮੀਦਵਾਰ ਅੱਛਾ ਵਾ, ਜਿਹੜਾ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਕੰਮ ਕਰੇਗਾ ਜਾਂ ਤੁਹਾਡੇ ਵਾਸਤੇ ਫਾਇਦੇਮੰਦ ਆ, ਉਹਨੂੰ ਚੁਣੋ ਅਤੇ ਸਰਕਾਰ ਬਣਾਓ, ਅੱਛੀ ਸਰਕਾਰ ਬਣਾਓ।
ਸਰ, ਜੋ ਤੁਸੀਂ ਉਪਰਾਲਾ ਕਰੇ, ਤੁਹਾਨੂੰ ਨਹੀਂ ਲੱਗਦਾ ਇਹ ਉਪਰਾਲੇ ਸਕੂਲਾਂ ਕਾਲਜਾਂ ਵਾਲੇ ਕਰਨੇ ਚਾਹੀਦੇ ਬੱਚਿਆਂ ਵਾਸਤੇ?
ਬਿਲਕੁਲ ਕਰਨੀ ਚਾਹੀਦੀ, ਇਹੀ ਤਾਂ ਸ਼ੁਰੂਆਤ ਕੀਤੀ ਹੈ ਜੀ। ਸ਼ਾਇਦ ਤੁਹਾਡੇ ਥਰੂ ਦੇਖ ਕੇ ਲੋਕਾਂ ਨੂੰ ਵੀ ਇਸ ਚੀਜ਼ ਦੀ ਲੱਗੇਗਾ ਅਤੇ ਲੋਕ ਵੀ ਹੋਰ ਵੀ ਕਰਨਗੇ ਜੀ।
ਇਸ ਦੇ ਨਤੀਜਾ ਤੱਕ ਕਿਸ ਤਰ੍ਹਾਂ ਪਹੁੰਚ ਰਿਹਾ ਹੈ, ਕਿਹੜੀ ਤਰੀਕ ਨੂੰ ਨਤੀਜੇ ਪਤਾ?
ਨਤੀਜੇ ਨਹੀਂ, ਕਿਹਦੇ ਕਹਿ ਰਹੇ ਹੋ?
ਨਹੀਂ ਨਹੀਂ,
ਇਸ ਤੇ ਵੋਚਰ ਆ, ਉਹ ਕਿਤੇ ਵੀ ਜਾ ਸਕਦਾ। ਜਿਹੜੇ ਜਿਹੜੇ ਆਊਟਲੇਟ ਲਿਖੇ ਦੇ ਆ, ਉਹਨਾਂ ਦੇ ਆਊਟਲੇਟ 'ਤੇ ਜਾਓ, ਇਹ ਵੋਚਰ ਦਿਖਾਓ।
ਉਹ ਆਪਣਾ ਵੋਟ ਦਾ ਨਿਸ਼ਾਨ ਦਿਖਾਏਗਾ।
ਹਾਂਜੀ।
ਉਹ ਆਪਣਾ ਵੋਟ ਦਾ ਨਿਸ਼ਾਨ ਦਿਖਾਏਗਾ।
First time voter.
First time ਜਿਹੜਾ ਵੋਟਰ ਹੋਏਗਾ ਤੇ ਉਹਦੇ ਕੋਲ ਇੱਕ ਜਿਹੜਾ ਕੂਪਨ ਹੋਏਗਾ, ਇਹ ਕੂਪਨ ਦੀ ਉਹ ਫੈਸਿਲਿਟੀ ਜਿਹੜਾ ਵਾ ਜਿਹੜੇ ਸਾਡੇ ਨਾਲ ਸਹਿਯੋਗ ਦੇ ਰਹੇ ਨੇ, ਇੱਥੇ ਜਾ ਕੇ ਉਹ ਆਪਣਾ ਰਿਡੀਮ ਕਰ ਸਕਦੇ ਨੇ ਇਹ ਕੂਪਨ।
ਰਿਡੀਮ ਕਰ ਸਕਦਾ।
ਇਹ 6 ਫੈਸਿਲਿਟੀਆਂ ਤੋਂ ਕੋਈ ਵੀ ਫੈਸਿਲਿਟੀ ਲੈ ਸਕਦਾ ਹੈ?
ਹਾਂਜੀ, ਐਨੀ ਵਨ, ਕੋਈ ਵੀ, ਜਿਹੜੀ ਉਹਨੂੰ ਠੀਕ
ਹਾਂ, 6 ਫੈਸਿਲਿਟੀਆਂ ਜੋ ਐਨੀ ਵਨ ਕੋਈ ਵੀ ਫੈਸਿਲਿਟੀ ਲਈ ਜਾ ਸਕਦੀ ਹੈ।
ਸਰ, ਡੋਰ ਟੂ ਡੋਰ ਵੀ ਜਾਓਗੇ ਤੁਸੀਂ?
ਲੱਗੇ, ਜਿਹੜੇ ਉਹਨਾਂ ਵਾਸਤੇ। ਨਹੀਂ ਸਰ, ਡੋਰ ਟੂ ਡੋਰ ਨਹੀਂ ਜਾਵਾਂਗੇ ਕਿਉਂਕਿ ਟਾਈਮ ਨਹੀਂ ਹੈਗਾ ਹੁਣ। ਡੋਰ ਟੂ ਡੋਰ ਜਾ ਹੀ ਨਹੀਂ ਸਕਦੇ ਕਿਉਂਕਿ ਇਹ ਕੂਪਨ ਦਾ ਮਤਲਬ ਹੈ ਜਿਹੜਾ ਵੋਟ ਪਾ ਕੇ ਆਏਗਾ। ਉਹ ਜਿਹੜਾ ਕੋਈ ਵੋਟ ਪਾ ਕੇ ਆਏਗਾ, ਉਹ ਸਾਨੂੰ ਮਿਲ ਸਕਦਾ ਜਾਂ ਅਸੀਂ ਮਤਦਾਨ ਕੇਂਦਰ 'ਤੇ ਵੀ ਜਾ ਸਕਦੇ ਹਾਂ। ਸੋਸ਼ਲ ਮੀਡੀਆ 'ਤੇ ਪਾ ਦਾਂਗੇ, ਨੰਬਰ ਅਸੀਂ ਤੁਹਾਨੂੰ ਦੇ ਹੀ ਦਿੱਤਾ ਵਾ, ਕੋਈ ਕਾਲ ਵੀ ਕਰ ਸਕਦਾ ਸਾਨੂੰ, ਆਪਣਾ ਆਧਾਰ ਕਾਰਡ ਦਿਖਾਏ, ਆਪਣਾ ਨਿਸ਼ਾਨ ਦਿਖਾਏ ਵੋਟ ਦਾ ਅਤੇ ਸਾਡੇ ਤੋਂ ਕੂਪਨ ਦਾ ਲੈ ਸਕਦਾ ਉਹ।
ਮਤਲਬ ਕਿ ਕਿਸ ਹਲਕੇ 'ਚ, ਇੱਕ ਹਲਕੇ ਹੋ ਗਿਆ ਕਿ ਸਾਰੇ ਅੰਮ੍ਰਿਤਸਰ?
ਨਹੀਂ ਨਹੀਂ, ਸਾਰੇ ਸਾਰੇ ਅੰਮ੍ਰਿਤਸਰ 'ਚ ਕਿਤੋਂ ਵੀ ਆ ਸਕਦੇ।
ਇਹ ਸਾਰੇ ਅੰਮ੍ਰਿਤਸਰ ਲਈ ਹੈ ਜੀ, ਕਿਤੋਂ ਵੀ ਆ ਸਕਦੇ ਆ। ਲੋਕ ਸਭਾ ਕੌਂਸਟੀਚੁਐਂਸੀ ਜਿਹੜੀ ਅੰਮ੍ਰਿਤਸਰ ਹੈ, ਇਹ ਉਹਦੇ ਲਈ ਹੈ ਜਿਹੜੀ ਸੁਵਿਧਾ ਹੋਏਗੀ ਫਸਟ ਟਾਈਮ ਵੋਟਰਸ ਲਈ।
ਹਾਂਜੀ।
ਇਹ ਲੋਕ ਸਭਾ ਕੌਂਸਟੀਚੁਐਂਸੀ ਜਿਹੜੀ ਹੈ, ਉਹਦੇ ਲਈ ਹੈ।